ਜਿਹਦਾ ਸੰਸਾਰ ਦੇ ਵਿੱਚ ਕੋਈ ਨਹੀਂ ਬਣਦਾ, ਜਿਹਨੂੰ ਸਾਰੀ ਦੁਨੀਆ ਤਿਰਸਕਾਰ ਦੇਵੇ, ਸਤਿਗੁਰ ਸੱਚੇ ਪਾਤਸ਼ਾਹ ਉਹਨੂੰ ਆਪਣੇ ਚਰਨਾਂ 'ਚ ਥਾਂ ਦਿੰਦੇ ਨੇ। ਨਿਘਰਿਆਂ ਨੂੰ ਘਰ ਦਿੰਦੇ ਨੇ, ਨਿਥਾਵਿਆਂ ਨੂੰ ਥਾਂ ਦਿੰਦੇ ਨੇ, ਬਲਹੀਨਾਂ ਨੂੰ ਗੁਰੂ ਬਲ ਬਖਸ਼ ਦਿੰਦਾ ਏ। ਸਾਧ ਸੰਗਤ ਜੀ, ਇਹ ਹੁੰਦਾ ਕਦੋਂ ਹੈ? ਜਦੋਂ ਕੋਈ ਆਪਣਾ ਭਾਵ ਛੱਡ ਕੇ ਮੁਰਦਾ ਬਣ ਕੇ ਗੁਰੂ ਦੇ ਚਰਨਾਂ 'ਚ ਢਹਿ ਪਵੇ, ਫਿਰ ਤਾਂ ਗੁਰੂ ਆਪਣੇ ਬਿਰਦ ਦੀ ਲਾਜ ਪਾਲਦਾ ਹੈ। ਗੁਰੂ ਸਾਧ ਸੰਗਤ ਜੀ ਸੰਸਾਰ ਵੱਲੋਂ ਨਿਕਾਰਿਆਂ ਨੂੰ, ਤਿਰਸਕਾਰਿਆਂ ਨੂੰ ਆਦਰਯੋਗ ਬਣਾ ਦਿੰਦਾ ਹੈ। ਜਿਹਨੂੰ ਸੰਸਾਰ ਦੇ ਵਿੱਚ ਕੋਈ ਮਾਣ ਸਤਿਕਾਰ ਨਹੀਂ ਦਿੰਦਾ, ਪਾਤਸ਼ਾਹ ਉਹਨੂੰ ਵੀ ਮਾਣ ਦਵਾ ਦਿੰਦੇ ਨੇ। ਕੈਸਾ ਹੈ ਪਰਮੇਸ਼ਰ ਦਾ ਬਿਰਦ! ਗੁਰੂ ਨੇ ਆਸਰਿਆਂ ਦਾ ਆਸਰਾ ਹੈ ਤੇ ਸਾਰੇ ਸੰਸਾਰ ਦੀ ਪਾਲਣਾ ਕਰਨ ਵਾਲਾ ਭਗਤ ਵਸ਼ਲ ਹੈ। ਜਿਸ ਮਨੁੱਖ ਨੂੰ ਸੰਸਾਰ ਦੇ ਵਿੱਚ ਕੋਈ ਪ੍ਰਾਣੀ ਆਸਰਾ ਦੇਣ ਲਈ ਤਿਆਰ ਨਾ ਹੋਵੇ, ਗੁਰੂ ਉਹਦਾ ਆਸਰਾ ਬਣਦਾ ਹੈ। ਗੁਰੂ ਤਾਂ ਮੰਦੀ ਹਾਲਤ ਵਾਲਿਆਂ ਨੂੰ ਸ੍ਰੇਸ਼ਟ ਉੱਚੇ ਪਾਏ ਦੇ ਬਣਾ ਦਿੰਦਾ ਏ। ਗੁਰੂ ਹਰ ਥਾਂ ਅੰਗ ਸੰਗ ਹੋ ਕੇ ਵਰਤਦਾ ਏ।